ਸ਼ਾਮ ਤੱਕ ਹੋਰ ਘਟ ਜੂਗਾ ਕਿ ਨਹੀਂ ਅੱਜ ਕਿੰਨਾ ਕੀਤਾ ਉਹਨਾਂ ਨੇ ਅੱਜ ਸਾਰ 70000 ਕੀਤਾ ਜੀ ਹੁਣ 1.5 ਲੱਖ ਤੋਂ ਹਾਂ ਜੀ 1.5 ਲੱਖ 70000 ਕਰਤਾ ਜੀ ਸ਼ਾਮ ਤੱਕ ਮਤਲਬ ਉਹਦਾ ਇਫੈਕਟ ਆ ਚੁੱਕਾ ਘਟ ਜੂਗਾ ਬੱਚਿਆ ੁੱਡੇ ਇੱਥੇ ਬੰਨ ਕੋਣ ਲਾ ਰਿਹਾ ਆਪੇ ਲੋਕੀ ਲਾ ਰਿਹਾ ਕਿਹਨੂੰ ਜਨਤਾ ਦਾ ਸਹਿਯੋਗ ਨਾਲ ਜੀ ਸਾਡੇ ਪਿੰਡਾਂ ਦੇ ਸੰਗਤ ਕੋਈ ਨਹੀਂ ਹੈ ਕੋਈ ਕਮੇਟੀ ਹੈ ਇੱਥੇ ਕੋਈ ਲਾਉਂਦੀ ਜਦੋਂ ਪਾਣੀ ਥੱਲੇ ਆਇਆ ਹਾਂਜੀ ਹਾਂਜੀ ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਹਾਂਜੀ ਨਾਲ ਕਰਾਹੇ ਹਾਂਜੀ ਤੇ ਨਾਲੇ ਡੀਜ਼ਲ ਹੁੰਦੀ ਹੈ ਤੇ ਆਪਾਂ ਹਿੰਮਤ ਕਰਕੇ ਸਾਰੇ ਜਮੀਨ ਪੱਦਰੀ ਕਰਾਦਾ ਹਾਂ ਹਾਂਜੀ ਹਾਂ ਇਹ ਇਹ ਲੋਕ ਅੱਜ ਵੀ ਤੇ ਆਦੇ ਹੁਣ ਤੁਹਾਡੇਆਂ ਦੇ ਆਸ ਹੀ ਬੜੀ ਸੀ ਉਦੋਂ ਵੀ ਬਹੁਤ ਹਾਂਜੀ ਹੱਲ ਪਤਾ ਕੀ ਹੋਣਾ ਹੈ ਉਹ ਵੀ ਦਰਿਆਈ ਜ਼ਿਮੀਂਦਾਰ ਆ ਪਰੇ ਵਗਦਾ ਸੀ ਜੀ ਉਹਦੀ ਜ਼ਮੀਨ ਤੋਂ ਪਰਲੇ ਪਾਸੇ ਹਾਂਜੀ ਉਹ ਵਿੱਚ ਉਹ ਮਾਈਨਿੰਗ ਦਾ ਆ ਗਿਆ ਨਾ ਉਹ ਦੇਖੋ ਜਗਲਾਤ ਇਹ ਛੇਲਤਾ ਜਾਵੇ ਨਾ ਉਹ ਵਾਲਾ ਆਉਂਦੇ ਕੋਈ ਆਰਸਾਨ ਆਰਮੀ ਨੇ ਪੋਲ ਬਣਾਈ ਨਹੀਂ ਜੇ ਛੇਲਤਾ ਜਾਵੇ ਤੇ ਇਹ ਆ ਲੋਕਾਂ ਨੇ ਸਹਿਯੋਗ ਨਾ ਬਣਾਇਆ ਆਰਾਮ ਜੀ ਆਓ ਜੀ ਐਕਸ਼ਨ ਸਰ ਬਣਾ ਰਹੇ ਹਾਂ ਆਓ ਜੀ ਭਾਈ ਜੀ ਹਾਂਜੀ ਆਓ ਕੋੜਾ ਫਲੇ ਵੀ ਇਰੀਗੇਸ਼ਨ ਪਾ ਕੇ ਅੰਦਰੇ ਤੇ ਹੁਣ ਇਹ ਕੀ ਕਰੋਗੇ ਤੁਸੀਂ ਸਰ ਦੁਬਾਰਾ ਰੀਸਟੋਰ ਕਰਾਂਗੇ ਤੁਸੀਂ ਜਿਹੜੀ ਰੋੜੀ ਜੀ ਤਕਰੀਬਨ ਦਾ 1.5 ਕਿਲੋਮੀਟਰ ਵਾਂਗੂ ਤੁਸੀਂ ਖਤਮ ਹੋ ਗਈ ਹੈ ਜੀ ਅੱਜ ਸਿਰਫ ਕੁਝ ਅੰਦਰ ਆ ਗਈ ਹੈ ਨਹੀਂ ਸਰ ਪਰਾਂ ਮਤਲਬ ਖਤਮ ਹੋ ਗਈ ਜੀ ਲੈਂਥ ਜਿਹੜੀ ਲੈਂਥ ਜਿਹੜੀ 1.5 ਕਿਲੋਮੀਟਰ ਖਤਮ ਹੋ ਗਈ ਆਈ ਤਾਂ ਸਰ 2 ਕਿਲੋ ਵਾਂਗੂ ਇਧਰ ਨੂੰ ਆ ਗਈ ਹੈ ਜੀ ਇੱਕ ਵਾਰ ਤਾਂ ਥੋੜਾ ਟੈਂਪੋਰੀ ਪ੍ਰੋਟੈਕਸ਼ਨ ਕਰ ਰਹੇ ਆ ਪਰਮ ਅੱਗੇ ਸੜਕ ਨੂੰ ਨਾ ਕੋਰਾ ਲੱਗੇ ਜਦੋਂ ਪਾਣੀ ਫਿਰ ਘਟ ਜਾਂਦਾ ਜੀ ਇਸ ਤੋਂ ਬਾਅਦ ਫਿਰ 1.5 ਕਿਲੋਮੀਟਰ ਤੋਂ ਸੀ ਉਹ ਦੁਵਾਰਾ ਬਣਾਉਣਾ ਹੈ ਕਿ ਫਿਰ ਵਾਪਸ ਉੱਥੇ ਲੈ ਜਾਏ ਪਾਣੀ ਜ਼ਬਰਦਸਤ ਹਾਂਜੀ ਪਾਣੀ ਉੱਥੇ ਘਟ ਜੂਗਾ ਜੀ ਇੱਕ ਵਾਰ ਤਾਂ ਡੈਮ ਤੋਂ ਛੱਡ ਰਹੇ ਆ ਜੋ ਡੈਮ ਤੋਂ ਪਾਣੀ ਲੱਟਣਾ ਪਾਣੀ ਕਿੰਨਾ ਘਟ ਰਿਹਾ ਹੁਣ 70000 ਹੈ ਜੀ ਹੁਣ ਤਾਂ ਘਟ ਗਿਆ ਅੱਜ ਅੱਜ ਘਟਾਇਆ ਗਈ ਅੱਜ ਘਟਾਇਆ ਗਿਆ ਸਰ ਕੱਲ ਤੱਕ 1.5 ਲੱਖ ਸੀਗਾ ਜੀ ਅੱਜ ਅੱਜ ਸ਼ਾਮ ਤੱਕ ਹੋਰ ਘਟ ਜੂਗਾ ਜੀ ਨਹੀਂ ਅੱਜ ਕਿੰਨਾ ਕੀਤਾ ਉਹਨਾਂ ਨੇ ਅੱਜ ਸਰ 70000 ਉਹਦੇ ਇਥੇ ਬੰਦ ਕੌਣ ਲਾ ਰਿਹਾ ਆਪਣੀ ਲੋਕੀਤਾਰੇ ਕਿਵੇਂ ਜਨਤਾ ਦੇ ਸਹਿਯੋਗ ਨਾਲ ਜ ਸਾਡੇ ਪਿੰਡਾਂ ਦੇ ਸੰਗਤ ਕੋਈ ਕਮੇਟੀ ਹੈ ਇਥੇ ਕੋਈ ਲਾਉਂਦੀ ਸਾਡੇ ਹੀ ਹਾਂਜੀ ਹਾਂ ਇਹ ਆਪਣਾ ਨਾਲੇ ਜਸਤੇਦਾਰ ਵੀ ਹੈ ਜੀ ਸਰਪੰਚ ਪ੍ਰਧਾਨ ਆ ਦੱਸੋ ਕੀ ਕੀ ਕਿਵੇਂ ਚੱਲ ਰਿਹਾ ਕੋਣ ਕਮੇਟੀ ਆਪਣੇ ਬੰਦੇ ਲਾ ਰਿਹਾ ਕਿਵੇਂ ਹਾਂਜੀ ਆਪਣੀ ਮਾਝਾ ਕਿਸਾਨ ਸੰਘਰਸ਼ ਕਮੇਟੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ ਹਾਂ ਹਾਂ ਅਸੀਂ ਇੱਥੇ ਪਹਿਲੇ ਜ਼ੋਰ ਜੱਤਾ ਲਾ ਕੇ ਸਾਰੇ ਸੰਗਤ ਨੂੰ ਇਕੱਠਾ ਕਰਕੇ ਸ਼ੁਰੂ ਕੀਤਾ ਸੀ ਸਰਪੰਚ ਸਾਹਿਬ ਤੇ ਫਿਰ ਸਰਸਾ ਸਾਹਿਬ ਵੀ ਆਏ ਸਾਡੀ ਮਦਦ ਤੇ ਵਾਸਤੇ ਫਿਰ ਹੋਰ ਸੰਸਥਾਵਾਂ ਚ ਮੋਗੇ ਤੋਂ ਆਪਾਂ ਬਾਬਾ ਗਰਮੀਤ ਸਿੰਘ ਉਹਨਾਂ ਨੇ ਸਦੇ ਆਏ ਅਸੀਂ ਬੰਨ ਵਾਸਤੇ ਸਾਨੂੰ ਦੱਸਿਆ ਵੀ ਆਹ ਸੁਜੈਸ਼ਨ ਦੇ ਕੇ ਕਿ ਵੀ ਇਸ ਤਰੀਕੇ ਨਾਲ ਕੰਮ ਕਰੋ ਫੇਲਾ ਵਾਲੇ ਦਾ ਪਾਣੀ ਬਹੁਤ ਤੇਜ਼ ਸਪੀਡ ਦੇ ਵਿੱਚ ਇਹ ਬੰਨ ਨਹੀਂ ਬੱਝ ਸਕਦਾ ਕਿ ਤੁਸੀਂ ਆਪਣਾ ਇਲਾਕਾ ਵਿਚਾਰੋ ਬੋਰੀਆਂ ਬਾਰੀਆਂ ਲਾ ਕੇ ਕਿਸ ਤਰੀਕੇ ਦੇ ਨਾਲ ਹੁਣ ਸੰਕਟ ਸਾਰੀ ਲੱਗੀ ਤੇ ਪ੍ਰਸ਼ਾਸਨ ਵੀ ਐਸਡੀਓ ਸਾਹਿਬ ਆਵੇ ਇਹ ਵੀ ਲੱਗੇ ਸਾਨੂੰ ਜਿੱਥੇ ਸਾਥ ਇਹਨਾਂ ਨੂੰ ਸਾਡੀ ਲੋੜ ਹੈ ਇਹਨਾਂ ਨੂੰ ਕਰਦੇ ਆਂ ਆਦੀ ਕਰਦੇ ਆਂ ਪਰ ਤੱਕਲੇ ਲਾ ਵਰਤੇ ਹੋ ਕੰਮ ਚਲ ਰਿਹਾ ਸੰਗਤ ਸਾਰੀ ਪੈ ਗਈ ਵੀ ਇਲਾਕੇ ਦੀ ਸਰਕਾਰ ਕੋਲੇ ਲੈ ਕੇ ਕੰਮ ਕੀਤੇ ਕਰ ਰਿਹਾ ਉੱਥੇ ਕੋਥੇ ਆ ਦੇਖੋ ਅਬ ਸਾਰੀ ਬੂਰੀਆਂ ਸਾਰੇ ਬੰਨੇ ਹੋਇਆ ਜੀ ਦਰਿਆ ਇੱਥੇ ਆ ਗਿਆ ਹੈ ਆ ਦਰਿਆ ਇਹ ਸਪੇਡੇ ਵੱਡ ਵੱਡ ਕੇ ਅਸੀਂ ਸੁਟੇ ਸਾਰੇ ਵਿੱਚ ਤੇ ਬੂਰੀਆਂ ਲਾ ਲਾ ਕੇ ਟੈਂਪੋਰੀ ਕੰਮ ਚ ਰਾ ਰਹੇ ਜਿੰਨਾ ਚਿਰ ਉਹ ਜੰਗਲਾਤ ਉਹ ਜਿੰਦਾ ਜੀ ਆ ਜਿਓ ਅੱਗੇ ਆ ਜਿਓ ਕਰਨੂ ਕਰਦੇ ਅਮਨ ਆ ਜੋ ਅੱਗੇ ਇਹ ਬੰਦੇ ਕੰਮ ਕਰ ਰਹੇ ਸਾਰੇ ਜਦ ਤੱਕ ਇਹ ਜੰਗਲਾਤ ਨਹੀਂ ਪੁੱਟੀ ਗਈ ਜੀ ਆ ਜਿਓ ਅੱਗੇ ਤੇ ਦਰਿਆ ਜਿਹੜਾ ਉਹ ਜੰਗਲਾਤ ਦੇ ਨਾਲ ਵਗਦਾ ਹੈ ਜੀ ਹਾਂ ਜੀ ਅੱਛਾ ਇੱਥੇ ਇੱਕ ਤੁਸੀ ਸੀ ਆ ਬੰਨ ਹੀ ਸਾਰੇ ਇਹ ਸਾਰੀ ਖੋਰ ਬੈ ਕੇ ਦਰਿਆ ਇੱਥੇ ਆ ਗਿਆ ਮੇਨ 30 ਫੁੱਟ 35 ਫੁੱਟ ਡੂੰਗਾ ਅਸੀਂ ਕੀਤਾ ਸੀ ਨਾ ਉਹ ਬੜਾ ਸਾਰਾ ਪੱਥਰ ਛੋੜਦਾ ਪਾਣੀ ਪੁੱਟੀ ਗਈ ਸਿੱਧਾ ਦਰਿਆ ਪੋਲ ਨਾਲੋਂ ਨਹੀਂ ਹੋਇਆ ਤਾ ਤਾਂ ਕੇ 20 25 ਪਿੰਡ ਜਿਹੜੇ ਖਤਰੇ ਦੇ ਨਿਸ਼ਾਨੇ ਹਟੇ ਆ ਦਾ ਬੰਲਾ ਸਾਰਾ ਹੀ ਬਹੁਤ ਖ਼ਤਰਨਾਕ ਬਣ ਗਿਆ 12 13 ਘਰ ਹੀ ਹੋਰ ਉੜ ਗਏ ਜਨਨ ਦੇ ਮਸਜਿਦ ਦੀ ਉਹ ਜਗ੍ਹਾ ਤੇ ਮਸਜਿਦ ਸੀ ਇਹ ਬੰਦੇ ਜਿੰਨਾ ਚਿਰ ਤੱਕ ਉਹ ਜੰਗਲਾ ਨਹੀਂ ਕੁਟੀ ਉਹਨਾਂ ਚ ਮਸਰਾ ਨਹੀਂ ਹੋਣਾ ਮੈਂ ਹਾਂਜੀ ਪੋਆ ਹਲਕੇ ਚ ਹੈ ਪਠਾਨਕੋਟ ਦੇ ਪੋਆ ਪੋਆ ਹਲਕਾ ਪਠਾਨਕੋਟ ਦੇ ਨਾਲ ਜਿੱਥੇ ਰਾਵੀ ਦਰਿਆ ਨਾਲ ਤੁਸੀਂ ਦੇਖਿਆ ਹੋਣਾ ਸਾਰਾ ਇਲਾਕਾ ਰੁੜ ਗਿਆ ਜਿੱਥੇ ਮੈਂ ਖੜਾ ਹਾਂ ਇੱਥੇ ਪੂਰੇ 100 150 ਦੁਕਾਨ ਹੁੰਦੀ ਸੀ ਤੇ ਇਥੇ ਉਹ ਸਾਹਮਣੇ ਗੁਜਰਾ ਦਾ ਉਹ ਡੇਰਾ ਵੀ ਸੀ ਸਾਰਾ ਰੁੜ ਗਿਆ ਤੇ ਮਸਜਿਦ ਵੀ ਸੀ ਇੱਥੇ ਤੇ ਸਾਰਾ ਬਹੁਤ ਵੱਡਾ ਨੁਕਸਾਨ ਹੋਇਆ ਸੋ ਮੈਂ ਲੋਕੀ ਸਾਰੇ ਲੱਗੇ ਆ ਸਾਰੀ ਮਿਹਨਤ ਕਰ ਰਹੀ ਹੈ ਤੇ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਹੈ ਕਿਵੇਂ ਕਰਨਾ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਤੁਹਾਡੇ ਸਹਿਯੋਗ ਦੀ ਲੋੜ ਹੈ ਜੀ ਦੱਸੋ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਜਿਹੜੀ ਅਸੀਂ ਭੇਜ ਜਾਈਏ ਵੈਸੇ ਤੁਹਾਨੂੰ ਜਿਹੜੀ ਜਿਹੜੀ ਲੋੜ ਪੈ ਗਈ ਕੋਈ ਨਾ ਮੈਂ ਕੋਈ ਜੋ ਇਹਨਾਂ ਦੀ ਲੋੜ ਹੈ ਕਿਸੇ ਚੀਜ਼ ਦੀ ਲੋੜ ਹੋਏ ਹਾਂਜੀ ਹਾਂਜੀ ਤੁਸੀਂ ਮੈਨੂੰ ਦੱਸ ਦਿਓ ਹਾਂਜੀ ਅਜਾ ਤੁਸੀਂ ਇਹ ਹਲਕਾ ਜਾਦਾ ਤੁਸੀਂ ਤੁਸੀਂ ਸਾਰੀ ਉਹ ਚੀਜ਼ ਦੀ ਲੋੜ ਹੈ ਨੋਟ ਦੱਸ ਦਿਓ ਮੈਂ ਨਾਲ ਦੇਣਾ ਭੇਜ ਦੂੰਗਾ ਠੀਕ ਹੈ ਬੰਦ ਕਰ ਨਹੀਂ ਸੁਣਾ ਜਿਹੜਾ ਦਰਿਆ ਜੂ ਕਰ ਲੈ ਲੈਂਦਾ ਜੀ ਉਸੇ ਵਰਗੇ ਆ ਸਾਰਾ ਚਪੇੜ ਜਾਂਦਾ ਹੈ ਜੰਗਲਾਤ ਜੰਗਲਾਂ ਜਿਹੜੀ ਬਹੁਤ ਜ਼ਰੂਰ ਹਾਂਜੀ ਕੋਈ ਨਹੀਂ ਕਰਨਾ ਇਹ ਲੋਕਲ ਬੰਦਾ ਦੀ ਗੱਲ ਦੁਕਾਨਦਾਰ ਸਰ ਕੀ ਟਿਕੋ ਜੀ ਦਰਿਆ ਦੇ ਵਿੱਚ ਟਿਕਾ ਤੇਰਾ ਦੱਸ ਦੱਸ ਬੋਲੋ ਸਾਡੇ ਦੋਨੇ ਭਰਾਵਾਂ ਦੇ ਘਰ ਆਉਂਦੇ ਫੁੱਲ ਇੱਧਰ ਦੱਸ ਸਰ ਸਾਹਿਬ ਅਰੇ ਸੋ ਸਾਰਾ ਰੋੜ ਗਿਆ ਕੋਈ ਸਮਾਨ ਨਹੀਂ ਬਚਿਆ ਕੁਝ ਨਹੀਂ ਬਚਿਆ ਟਿਕੋ ਇਹ ਸਿਰਫ ਜਾਣ ਪਜਾ ਕੇ ਭੱਜੇ ਜੀ ਜਾਣ ਬੜੀ ਮੁਕਾ ਬਚਾਈ ਉਹ ਲੈ ਪਾਣੀ ਚੱਕਦਾ ਮ ਆਇਆ ਹਾਟ ਤੇ ਝਾੜ ਪਾਣੀ ਆਇਆ ਚਲੋ ਦੁਕਾਨਦਾਰਾਂ ਦਾ ਸਾਰਾ ਸਮਾਨ ਲੋ ਗਿਆ ਕਿ ਸਿਰਿਆਂ ਦੇ ਹੁਣ ਕਿੱਥੇ ਚਲੇ ਗਏ ਉਹ ਇਦਾਂ ਲੱਗ ਗਿਆ ਇੱਥੇ ਕੋਈ ਨਹੀਂ ਜਮੀਨਾਂ ਚ ਵੀ ਪਾਣੀ ਆਇਆ ਕਿ ਨਹੀਂ ਬਹੁਤ ਜ਼ਿਆਦਾ ਲੋਹ ਥੱਲੇ ਅੱਗੇ ਮਾਖਰ ਬਰਤਾਸ਼ ਉਧਰ ਬਹੁਤ ਜ਼ਿਆਦਾ ਨੁਕਸਾਨ ਕੀ ਕਰਾਂਗੇ ਆਪਾਂ ਬਹੁਤ ਜ਼ਿਆਦਾ ਨੁਕਸਾਨ ਜਦੋਂ ਪਾਣੀ ਥੱਲੇ ਆਇਆ ਹਾਂਜੀ ਹਾਂਜੀ ਫਿਰ ਮੈਂ ਉਧਰਲੇ ਪਾਸੋਂ ਟਰੈਕਟਰ ਹਾਂਜੀ ਨਾਲ ਕਰਾਹੇ ਹਾਂਜੀ ਤੇ ਨਾਲੇ ਡੀਜ਼ਲ ਹੁੰਦੀ ਹੈ ਤੇ ਆਪਾਂ ਹਿੰਮਤ ਕਰਕੇ ਸਾਰੇ ਜਿਹੜੀ ਪੱਧਰੀ ਕਰਾ ਦੇ ਪੱਧਰੀ ਕਰਾਦਾ ਹੈ ਸਾਰੇ ਮਡੇਗਾ ਟਰੈਕਟਰ ਤੇ ਡੀਜ਼ਲ ਸਾਰੀ ਸੇਵਾ ਆਪਾਂ ਲਵਾਂਗੇ ਚਲੋ ਠੀਕ ਹੈ ਜੀ ਸਾਰੇ ਕਰਾਂਗੇ 4-500 ਕਿੱਲਾ ਜੀ ਬਿਲਕੁਲ ਖਤਮ ਹੋ ਗਏ ਉਹ 4-500 ਕਿੱਲੇ ਆਪਾਂ ਜਦੋਂ ਮੌਕਾ ਆ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਵਾਉਂ ਆ ਮੈਂ ਤਾਂ ਕਹਿ ਦੂੰਗਾ ਪਰ ਤੁਹਾਨੂੰ ਪਤਾ ਹੈ ਤੁਹਾਡਾ ਕਹਿੰਦਾ ਝਾੜੂ ਵਾਲੇ ਝਾੜੂ ਵਾਲਿਆਂ ਦੀ ਸਰਕਾਰ ਹੈ ਜੇ ਪ੍ਰਮਾਤਮਾ ਮਿਹਰ ਕਰੇ ਆਪਣੀ ਬਾਈ ਜਾਂਦੀ ਹੈ ਤੇ ਮੈਂ ਪੁਰਾਣੀ ਵੀ ਕਰ ਦੂੰਗਾ ਦੇਖੀ ਉਹ ਵੀ ਕਰ ਲੋ ਪੀਸੀਐਮ ਬਹੁਤ ਵੱਡਾ ਨੁਕਸਾਨ ਇੱਕ ਤਾਂ ਜ਼ਮੀਨ ਦਾ ਹੋਇਆ ਸਾਰੀ ਦੁਕਾਨਾਂ ਦਾ ਹੋਇਆ ਐਦੀ ਕੰਪਨਸੇਸ਼ਨ ਇਮੀਡੀਏਟਲੀ ਮੈਂ ਹਰਾਨਾ ਹਲੇ ਤੱਕ ਕੋਈ ਕੰਪਨਸੇਸ਼ਨ ਸਰਕਾਰ ਤਰਫੋਂ ਅਨਾਉਂਸ ਨਹੀਂ ਕੀਤੀ ਗਈ ਸਰਕਾਰ ਨੂੰ ਇਮੀਡੀਏਟਲੀ ਕੰਪਨਸੇਸ਼ਨ ਅਨਾਉਂਸ ਕਰਨੀ ਚਾਹੀਦੀ ਹੈ ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਦਾ ਕਿ ਜਿਸ ਦਿਨ ਪਾਣੀ ਉਹਨਾਂ ਦੇ ਜ਼ਮੀਨਾਂ ਦੇ ਲੈਵਲ ਚਲੇ ਗਿਆ ਅਸੀਂ ਆਪਣੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਟਰੈਕਟਰ ਨਾਲ ਮਸ਼ੀਨਰੀ ਲਿਆ ਕੇ ਤੇ ਅਸੀਂ ਸੇਵਾ ਕਰਕੇ ਸਾਰੇ ਪਧਰੇ ਅਸੀਂ ਅਕਾਲੀ ਦਲ ਤਰਫੋਂ ਕਰਾਂਗੇ ਬਿਲਕੁਲ ਅਕੇ ਪੁਲ ਵੀ ਜਿਹੜਾ ਹੈ ਉਹ ਬਹੁਤ ਅਕਾਲੀ ਸਰਕਾਰ ਵਲੇ ਬੜਿਆ ਸੀ ਹੁਣ ਤੱਕ ਅਸੈਸਮੈਂਟ ਵੀ ਜਾਂਦਾ ਹੈ ਆਈ ਹੈ ਅਸੈਸਮੈਂਟ ਵੀ ਨਹੀਂ ਹੋਈ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਦੇਖੋ ਸਰਕਾਰ ਤਾਂ ਐਟ ਦਿ ਮੋਮੈਂਟ ਜਮਾਈ ਡੈਡ ਹੈ ਪਰ ਮੈਂ ਲੋਕਾਂ ਨੂੰ ਹੌਸਲਾ ਦਿੰਨਾ ਚਲੋ ਨੁਕਸਾਨ ਤਾਂ ਹੋ ਗਿਆ ਅਕਾਲੀ ਦਲ ਤਰਫੋਂ ਮੈਂ ਇਹਨਾਂ ਨੂੰ ਹਲਕੇ ਚਾਰਜਿੰਗ ਦੱਸਦਾ ਕਿਸੇ ਚੀਜ਼ ਦੀ ਲੋੜ ਹੋਏ ਸਾਨੂੰ ਮੈਨੂੰ ਟੈਲੀਫੋਨ ਕਰ ਦੇ ਨਾਲ ਦੇ ਨਾਲ ਮੈਂ ਭੇਜ ਦੂੰਗਾ ਪਰ ਜਿਹੜੀ ਇਹਨਾਂ ਦੀ ਜ਼ਮੀਨਾਂ ਵਿੱਚੋਂ ਸਿਲਟ ਚੱਲ ਜਾਊਗਾ ਜੋ ਪਾਣੀ ਹੋਊਗਾ ਉਹ ਸਾਰਾ ਪੰਦਰਾ ਅਕਾਲੀ ਦਲ ਕਰੂਗਾ ਇੱਕ ਸੁਖਵੀਰ ਜੀ ਬੜੀ ਆਏ ਹਾੜੀਆਂ ਜਿਹੜੀ ਜਿਹੜੀ ਸਿਲਟ ਆ ਗਈ ਹੈ ਜਿਹੜੀ ਖੇਤਾਂ ਦੇ ਵਿੱਚ ਆ ਗਈ ਹੈ ਫਿਰ ਹੁਣ ਜਦੋਂ ਇਸ ਖੇਤਾਂ ਨੂੰ ਅਗਲੀ ਫਸਲ ਵਾਸਤੇ ਤਿਆਰ ਕਰਨਾ ਹੈ ਤਾਂ ਉਹ ਪੁੱਟਣੀ ਪੈਣੀ ਹੈ ਜੀ ਉਹ ਵੀ ਥੋੜਾ ਜਿਹਾ ਸਰਕਾਰ ਦੇ ਮਾਈਨਿੰਗ ਦਾ ਬਾਅਦ ਵਿੱਚ ਇਹਨਾਂ ਨੇ ਕੋਈ ਫਰਕ ਨਹੀਂ ਪੰਦਾ ਅਕਾਲੀ ਦਲ ਅੱਗੇ ਲੱਗੂਗਾ ਜੇ ਪਰਚੇ ਕਰਨਾ ਸਾਡੇ ਤੇ ਕਰਦਨ ਅਸੀਂ ਆਪਣੇ ਟਰੈਕਟਰ ਲੈ ਕੇ ਆਵਾਂਗੇ ਤੇ ਅਸੀਂ ਆਪਣੇ ਸਾਰੇ ਮਸ਼ੀਨਰੀ ਲੈ ਕੇ ਆਉਂਗੇ ਤੇ ਅਸੀਂ ਕਿਸਾਨਾਂ ਦੀ ਮਦਦ ਕਰਕੇ ਸਾਰੀ ਲੈਵਲ ਜ਼ਮੀਨ ਕਰਦਾਂਗੇ ਬਿਲਕੁਲ ਪਰ ਆਮ ਆਮੀ ਪਾਰਟੀ ਕੋਈ ਕੀਤੀ ਆਏ ਕਿ ਦੇਖ ਲਓ ਮੈਂ ਆਮ ਆਦੀ ਵਪਾਰੀ ਬਗ ਕੁਝ ਨਹੀਂ ਕਰਾਂਗਾ